ਦੀਵੇ ਦੀ ਬੱਤੀ ਦਾ ਪੂਰਾ ਸੜ ਜਾਣਾ ਜਾਂ ਬਚ ਜਾਣਾ ਕੀ ਸੰਕੇਤ ਦਿੰਦਾ ਦੋਸਤੋ ਜੇਕਰ ਤੁਸੀਂ ਆਪਣੇ ਪੂਜਾ ਕਰਤ ਚ ਮੰਦਰ ਵਿੱਚ ਦੀਵਾ ਜਗਾਉਂਦੇ ਸਮੇਂ ਵੀ ਗਲਤੀ ਕਰਦੇ ਹੋ ਤਾਂ ਤੁਹਾਨੂੰ ਇਸ ਦਾ ਨਤੀਜਾ ਜ਼ਰੂਰ ਭੁਗਤਣਾ ਹੋਵੇਗਾ ਦੀਵੇ ਦੀ ਬੱਤੀ ਦਾ ਪੂਰਾ ਜਲ ਜਾਣਾ ਤੇ ਬੱਤੀ ਦਾ ਬਚ ਜਾਣਾ ਵੀ ਅਲੱਗ-ਅਲੱਗ ਸੰਕੇਤ ਦਿੰਦਾ ਹੈ ਜੋ ਤੁਹਾਡੇ ਲਈ ਜਾਨਣਾ ਬਹੁਤ ਜ਼ਰੂਰੀ ਹੈ ਜਦੋਂ ਸੀ ਪੂਜਾ ਕਰਦੇ ਹਾਂ ਤਾਂ ਸਾਡਾ ਦੀਵਾ ਕਦੇ-ਕਦੇ ਅਚਾਨਕ ਬੁੱਝ ਜਾਂਦਾ ਹੈ ਅਤੇ ਕਦੇ-ਕਦੇ ਅਜੀਹਾ ਹੁੰਦਾ ਹੈ ਕਿ ਸਾਡੀ ਪੂਜਾ ਹੋਣ ਤੋਂ ਬਾਅਦ ਅਸੀਂ ਉਸ ਦੀਵੇ ਨੂੰ ਭਗਵਾਨ ਦੇ ਸਾਹਮਣੇ ਜਲਦਾ ਹੋਇਆ ਛੱਡ ਦਿੰਨੇ ਪਰ ਕੁਝ ਸਮੇਂ ਬਾਅਦ ਦੀਵਾ ਆਪਣੇ ਆਪ ਬੁੱਝ ਜਾਂਦਾ ਹੈ ਅਤੇ ਕਿਉਂ ਬਚਿਆ ਰਹਿ ਜਾਂਦਾ ਹੈ ਅਤੇ ਕਦੇ-ਕਦੇ ਤਾਂ ਸਾਡੇ ਦੀਵੇ ਦੀ ਬੱਤੀ ਪੂਰੀ ਤਰ੍ਹਾਂ ਜਲ ਜਾਂਦੀ ਹੈ ਅਤੇ ਉਸ ਵਿੱਚ ਫੁੱਲ ਵੀ ਬਣ ਜਾਂਦਾ ਹੈ ਤਾਂ ਉਹਨਾਂ ਦੇ ਅਲੱਗ-ਅਲੱਗ ਨਕਾਰਾਤਮਕ ਅਤੇ ਸਤਿਕਾਰਾਤਮਕ ਨਤੀਜੇ ਹੁੰਦੇ ਹਨ ਤਾਂ ਸਭ ਤੋਂ ਪਹਿਲਾਂ ਇਹ ਜਾਣਦੇ ਹਾਂ ਕਿ ਜੇਕਰ ਦੀਵੇ ਵਿੱਚ ਫੁੱਲ ਬਣ ਰਿਹਾ ਹੈ ਤਾਂ ਇਸ ਦਾ ਕੀ ਮਤਲਬ ਹੈ ਦੋਸਤੋ ਜੇਕਰ ਸਾਡੇ ਦੀਵੇ ਦੀ ਬੱਤੀ ਵਿੱਚ ਫੁੱਲ ਬਣ ਰਿਹਾ ਹੈ ਤਾਂ ਇਸ ਦਾ ਸਿੱਧਾ ਜਿਹੜਾ ਮਤਲਬ ਹੈ ਕਿ ਭਗਵਾਨ ਨੇ ਸਾਡੀ ਪ੍ਰਾਰਥਨਾ ਨੂੰ ਸਵੀਕਾਰ ਕਰ ਲਿਆ ਹੈ ਅਤੇ ਉਹ ਸਾਡੀ ਪੂਜਾ ਤੋਂ ਖੁਸ਼ ਹਨ ਉਹ ਇਸ ਗੱਲ ਦਾ ਸੰਕੇਤ ਬੱਤੀ ਵਿੱਚ ਬਣੇ ਇਸ ਫੁੱਲ ਦੇ ਮਾਧਿਅਮ ਨਾਲ ਦਿੰਦੇ ਹਨ ਜੇਕਰ ਤੁਹਾਡੇ ਘਰ ਵਿੱਚ ਦੀਵੇ ਸ਼ਕਤੀ ਮਜ਼ਬੂਤ ਹਨ ਅਤੇ ਤੁਹਾਡੇ ਨਾਲ-ਨਾਲ ਉਹ ਵੀ ਈਸ਼ਵਰ ਦੀ ਪੂਜਾ ਵਿੱਚ ਆਪਣਾ ਧਿਆਨ ਲਗਾਉਂਦੀਆਂ ਹਨ ਤਾਂ ਤੁਹਾਡੇ ਦੀਵੇ ਦੀ ਬੱਤੀ ਵਿੱਚ ਇੱਕ ਤੋਂ ਜ਼ਿਆਦਾ ਫੁੱਲ ਬੰਦੇ ਹਨ ਅਤੇ ਕਦੇ-ਕਦੇ ਨਾਲ ਹੀ ਕਿਸੇ ਵੀ ਦੇਵੀ-ਦੇਵਤਾ ਦਾ ਰੂਪ ਵੀ ਦਿਸਣ ਲੱਗਦਾ ਹੈ ਤਾਂ ਜੇਕਰ ਤੁਹਾਡੇ ਦੀਵੇ ਦੀ ਬੱਤੀ ਵਿੱਚ ਫੁੱਲ ਬੰਦਿਆ ਹੈ ਤੁਸੀਂ ਸੱਚ ਵਿੱਚ ਬਹੁਤ ਭਾਗਸ਼ਾਲੀ ਹੋ ਇਸੇ ਦੇ ਨਾਲ دیਵਾ ਜਗੋਂ ਦੇਵੀ ਕੁਝ ਖਾਸ ਨਿਯਮ ਤੁਹਾਨੂੰ ਜ਼ਰੂਰ ਜਾਣਨੇ ਚਾਹੀਦੇ ਹਨ ਜੇਕਰ ਤੁਸੀਂ ਪਹਿਲਾਂ ਤੋਂ ਜਲੇ ਹੋਏ ਦੀਵੇ ਵਿੱਚ ਆਪਣੀ ਬੱਤੀ ਰੱਖੀ ਜੋ ਗੋਂਦੇ ਹੁੰਦਾ ਜਿਹੜਾ ਕਰਨਲ ਦੁਰਪਾਖ ਤੁਹਾਡਾ ਪਿੱਛਾ ਕਦੇ ਨਹੀਂ ਛੱਡਦਾ ਜੇਕਰ ਦੀਵੇ ਵਿੱਚ ਪਹਿਲਾਂ ਤੋਂ ਜਲੀ ਹੋਈ ਬੱਤੀ ਦੀ ਰਾਖ ਜਾ ਫਿਰ ਰੂਮ ਅਤੇ ਕਾਲਖ ਹੈ ਅਤੇ ਤੁਸੀਂ ਆਪਣੀ ਬੱਤੀ ਇਸ ਵਿੱਚ ਰੱਖ ਕੇ ਜਲਾ ਦਿੱਤੀ ਤਾਂ ਅਜਿਹਾ ਕਰਨਲ ਪਵਾ ਤੁਹਾਡੇ ਤੋਂ ਖੁਸ਼ ਹੋਣ ਦੀ ਬਜਾਏ ਨਰਾਜ਼ ਹੋ ਜਾਂਦੀ ਹਾਂ ਅਤੇ ਤੁਹਾਨੂੰ ਇਸ ਦੇ ਬਹੁਤ ਹੀ ਭਿਆਨਕ ਨਤੀਜੇ ਦੇਖਣ ਨੂੰ ਮਿਲਦੇ ਹਨ ਤੁਹਾਡੇ ਬੰਦੇ ਹੋਏ ਕੰਮ ਵਿਗੜਨ ਲੱਗਦੇ ਹਨ ਤੁਹਾਡੀ ਤਜੋਰੀ ਦਾ ਧਨ ਖਰਚ ਹੋਣ ਲੱਗਦਾ ਹੈ ਅਤੇ ਤੁਹਾਡੇ ਧਨ ਆਉਣ ਦੇ ਸਾਰੇ ਰਸਤੇ ਵੀ ਬੰਦ ਹੋ ਜਾਂਦੇ ਹਨ ਤਾਂ ਹਮੇਸ਼ਾ ਇਹ ਧਿਆਨ ਰੱਖੋ ਕਿ ਜਦੋਂ ਵੀ ਤੁਸੀਂ ਦੀਵਾ ਜਗਾਓ ਤੁਸੀਂ ਹਮੇਸ਼ਾ ਸਾਫ਼ ਸੁਥਰੇ ਦੀਵੇ ਦਾ ਹੀ ਇਸਤੇਮਾਲ ਕਰੋ ਦੋਸਤੋ ਇਸੇ ਦੇ ਨਾਲ ਕੁਝ ਲੋਕਾਂ ਦੀ ਆਦਤ ਹੁੰਦੀ ਹੈ ਕਿ ਉਹ ਹਰ ਥੋੜੇ ਦਿਨ ਬਾਅਦ ਆਪਣੇ ਦੀਵੇ ਨੂੰ ਬਦਲ ਦਿੰਦੇ ਹਨ ਦੋਸਤੋ ਤੁਸੀਂ ਜਿਸ ਦੀਵੇ ਨੂੰ ਪੂਜਾ ਕਰਦੇ ਹੋ ਉਸ ਨੂੰ ਕਦੇ ਨਾ ਬਦਲੋ ਤੁਸੀਂ ਉਸ ਦੀਵੇ ਨੂੰ ਸਿੱਧ ਹੋ ਜਾਂਦੇ ਜਦੋਂ ਕੋਈ ਦਿਵਾਂ ਰੋਜ਼ਾਨਾ ਭਗਵਾਨ ਦੇ ਸਾਹਮਣੇ ਜਗਾਉਂਦਾ ਹੈ ਤਾਂ ਉਹ ਦਿਵਸ ਸਮੇਂ ਦੇ ਨਾਲ ਸਿੱਧ ਹੋ ਜਾਂਦਾ ਹੈ। ਭਗਵਾਨ ਦੀ ਸਕਾਰਾਤਮਕ ਊਰਜਾ ਉਸ ਦੀਵੇ ਵਿੱਚ ਚਾਜ ਜਾਂਦੀ ਹੈ ਅਤੇ ਜਦੋਂ ਵੀ ਤੁਸੀਂ ਉਹ ਦੀਵਾ ਜਗਾਉਂਦੇ ਹੋ ਤਾਂ ਤੁਹਾਡਾ ਤਨ ਤੇ ਮਨ ਦੋਵੇਂ ਪਵਿੱਤਰ ਹੋ ਜਾਂਦੇ ਹਨ। ਤਾਂ ਤੁਸੀਂ ਹਰ ਰੋਜ਼ ਉਸ ਦੀਵੇ ਨੂੰ ਸਾਫ਼ ਕਰੋ। ਫਿਰ ਉਸ ਵਿੱਚ ਬੱਤੀ ਰੱਖ ਕੇ ਜਗਾਓ। ਤੁਸੀਂ ਜਿੰਨੀ ਵਾਰ ਵੀ ਦੀਵਾ ਜਗਾਓ, ਓਨੀ ਵਾਰ ਉਸ ਦੀਵੇ ਨੂੰ ਸਾਫ਼ ਕਰਕੇ ਵਾਰ-ਵਾਰ ਉਸੇ ਦੀਵੇ ਵਿੱਚ ਬੱਤੀ ਜਗਾਓ। ਪਰ ਜੇਕਰ ਤੁਸੀਂ ਗਲਤੀ ਨਾਲ ਵੀ ਉਸ ਦੀਵੇ ਨੂੰ ਬਦਲਦੇ ਹੋ ਤਾਂ ਤੁਹਾਡੀ ਤਰੱਕੀ ਵਿੱਚ ਰੁਕਾਵਟ ਆ ਸਕਦੀ ਹੈ ਇਸ ਲਈ ਤੁਸੀਂ ਆਪਣੇ ਦੀਵੇ ਨੂੰ ਕਦੇ ਵੀ ਨਾ ਬਦਲਣਾ ਦਾਸਾ 20 ਸਾਲ ਤੱਕ ਤੁਸੀਂ ਉਸੇ ਦੀਵੇ ਵਿੱਚ ਲਗਾਤਾਰ ਬੱਤੀ ਜਗਾਓ ਇਸ ਨਾਲ ਤੁਹਾਡਾ ਦੀਵਸ ਸਿੱਧ ਹੋ ਜਾਵੇਗਾ ਤੇ ਤੁਸੀਂ ਇਸ ਤਮ ਚਮਤਕਾਰ ਆਪਣੇ ਘਰ ਵਿੱਚ ਵੀ ਦੇਖ ਸਕਦੇ ਹੋ ਜੇਕਰ ਤੁਹਾਡੇ ਘਰ ਵਿੱਚ ਕੋਈ ਵੀ ਰੋਗੀ ਹੋਵੇ ਬਿਮਾਰ ਹੋਵੇ ਜੇ ਕਿਸੇ ਦਾ ਬੁਖਾਰ ਨਹੀਂ ਜਾ ਰਿਹਾ ਹੋਵੇ ਤਾਂ ਤੁਸੀਂ ਇਸ ਦੀਵੇ ਨੂੰ ਥੋੜੀ ਦੇਰ ਲਈ ਕਿਸੇ ਬਰਤਨ ਵਿੱਚ ਪਾਣੀ ਵਿੱਚ ਪਾਓ ਅਤੇ ਹੁਣ ਉਸ ਰੋਗੀ ਨੂੰ ਇਹ ਪਾਣੀ ਪਿਲਾ ਦਿਓ 10 ਤੋਂ 15 ਮਿੰਟ ਦੇ ਅੰਦਰ ਉਸ ਦਾ ਬੁਖਾਰ ਉਤਰ ਜਾਵੇਗਾ ਉਦੋਂ ਕਿ ਜੇਕਰ ਤੁਹਾਡੇ ਘਰ ਵਿੱਚ ਕਿਸੇ ਨੂੰ ਨਜ਼ਰ ਲੱਗੀ ਹੋਵੇ ਜਾਂ ਫਿਰ ਤੁਹਾਡੇ ਵਪਾਰ ਵਿੱਚ ਕਿਸੇ ਦੀ ਨਜ਼ਰ ਲੱਗੀ ਹੋਵੇ ਤੁਹਾਡਾ ਧੰਦਾ ਚੰਗੀ ਤਰ੍ਹਾਂ ਨਹੀਂ ਚੱਲ ਰਿਹਾ ਹੋਵੇ ਤਾਂ ਵੀ ਤੁਸੀਂ ਇਸ ਦੀਵੇ ਨੂੰ ਤਾਂਬੇ ਦੇ ਬਰਤਨ ਵਿੱਚ ਪਾਣੀ ਭਰ ਕੇ ਉਸ ਵਿੱਚ ਪਾ ਦਿਓ ਤੇ ਰਾਤ ਭਰ ਲਈ ਛੱਡ ਦਿਓ ਅਗਲੇ ਦਿਨ ਸਵੇਰੇ ਪਾਣੀ ਦਾ ਛਿੜਕਾਅ ਆਪਣੇ ਘਰ ਵਿੱਚ ਅਤੇ ਆਪਣੀ ਦੁਕਾਨ ਤੇ ਕਰੋ ਅਜਿਹਾ ਕਰਨ ਨਾਲ ਤੁਹਾਨੂੰ ਸਾਫ਼-ਸਾਫ਼ ਪਰਿਨਾਮ ਦਿਖਾਈ ਦੇਣਗੇ ਕਿਉਂਕਿ ਜਦੋਂ ਅਸੀਂ ਲਗਾਤਾਰ ਇੱਕ ਹੀ ਵਸਤੂ ਦਾ ਪ੍ਰਯੋਗ ਆਪਣੀ ਪੂਜਾ ਵਿੱਚ ਕਰਦੇ ਹਾਂ ਤਾਂ ਉਸ ਵਸਤੂ ਸ਼ੁੱਧ ਹੋ ਜਾਂਦੀ ਹੈ ਭਗਵਾਨ ਦੀ ਜੋ ਊਰਜਾ ਹੁੰਦੀ ਹੈ ਉਸ ਵਸਤੂ ਵੀ ਸਮਝ ਆਉਂਦੀ ਹੈ ਤਾਂ ਕਦੇ ਵੀ ਆਪਣੇ ਮੰਦਰ ਦੇ ਦੀਵੇ ਨੂੰ ਬਦਲਣ ਦੀ ਗਲਤੀ ਨਾ ਕਰੋ। ਦੋਸਤੋ ਜੇਕਰ ਤੁਹਾਡੇ ਮੰਦਰ ਦਾ ਦੀਵਾ ਟੁੱਟ ਜਾਂਦਾ ਹੈ ਜਾਂ ਫਿਰ ਖਰਾਬ ਹੋ ਜਾਂਦਾ ਹੈ ਜਾਂ ਖੰਡਿਤ ਹੋ ਜਾਂਦਾ ਹੈ ਤਾਂ ਹੀ ਤੁਸੀਂ ਉਸ ਦੀਵੇ ਨੂੰ ਬਦਲ ਸਕਦੇ ਹੋ। ਪਰ ਫਿਰ ਵੀ ਤੁਸੀਂ ਉਸ ਦੀਵੇ ਨੂੰ ਨਾ ਸੁੱਟੋ ਬਲਕਿ ਇਸ ਨੂੰ ਆਪਣੇ ਘਰ ਵਿੱਚ ਸੰਭਾਲ ਕੇ ਰੱਖੋ। ਕਿਉਂਕਿ ਇਹ ਭਗਵਾਨ ਦੀ ਸਕਾਰਾਤਮਕ ਊਰਜਾ ਦਾ ਪੰਡਾਰ ਹੁੰਦਾ ਹੈ। ਹਮਤੋਂ ਸਾਨੂੰ ਇਹ ਵੀ ਦੱਸ ਦਿੰਨੇ ਆ ਕਿ ਜੇਕਰ ਤੁਹਾਡੇ ਦੀਵੇ ਦੀ ਬੱਤੀ ਪੂਰੀ ਨਹੀਂ ਜਲਦੀ ਹੈ ਅਤੇ ਤੁਹਾਡੇ ਦੀਵੇ ਵਿੱਚ ਘੋਬਾ ਚੰਦਾ ਹੈ ਤਾਂ ਇਸ ਦਾ ਕੀ ਨਤੀਜਾ ਹੁੰਦਾ ਹੈ ਸਭ ਤੋਂ ਪਹਿਲਾਂ ਇਹ ਦੇਖੋ ਕਿ ਅਗਰ ਤੁਸੀਂ ਕਿਸੇ ਵੀ ਦਰਕਤ ਪੌਦੇ ਦੀ ਪੂਜਾ ਕਰ ਰਹੇ ਹੋ ਅਤੇ ਪੂਜਾ ਵਿੱਚ ਜਗਾਇਆ ਹੋਇਆ ਦੀਵਾ ਪੂਰਾ ਨਹੀਂ ਚਲਦਾ ਜਾਂ ਫਿਰ ਉਸ ਵਿੱਚ ਘੋਬਾ ਚੰਦਾ ਹੈ ਤਾਂ ਇਸ ਨਾਲ ਤੁਹਾਡੇ ਘਰ ਵਿੱਚ ਬਿਮਾਰੀਆਂ ਘਰ ਬਣਾ ਲੈਂਦੀਆਂ ਹਨ ਅਤੇ ਇਹ ਬਿਮਾਰੀ ਕਦੇ ਵੀ ਤੁਹਾਡਾ ਪਿੱਛਾ ਨਹੀਂ ਛੱਡੇਗੀ ਤਾਂ ਤੁਸੀਂ ਕਿਸੇ ਵੀ ਦਰਖਤ, ਉਹਦੇ ਜਾਂ ਮੰਦਰ ਦੇ ਬਾਹਰ ਕਿਸੇ ਵੀ ਥਾਂ ਤੇ ਪੂਜਾ ਕਰੋ ਤਾਂ ਇਹ ਧਿਆਨ ਰੱਖੋ ਕਿ ਉਸ ਦੀ ਬੱਤੀ ਪੂਰੀ ਜਲੇ ਅਤੇ ਉਸ ਵਿੱਚ ਕਿਉਂ ਬਚਿਆ ਹੋਇਆ ਨਾ ਹੋਵੇ ਕਿਉਂਕਿ ਤੁਹਾਡੀ ਚੰਗੀ ਸਿਹਤ ਲਈ ਬਹੁਤ ਹੀ ਚੰਗਾ ਪ੍ਰਭਾਵ ਦੇਵੇਗਾ ਉਦੋਂ ਜੇਕਰ ਤੁਹਾਡੇ ਘਰ ਦੇ ਮੰਦਰ ਵਿੱਚ ਦੀਵੇ ਦੀ ਬੱਤੀ ਪੂਰੀ ਨਹੀਂ ਜਲਦੀ ਅਤੇ ਪੂਜਾ ਕਰਦੇ ਸਮੇਂ ਦੀਵਾ ਵਾਰ-ਵਾਰ ਬੁੱਝ ਜਾਂਦਾ ਹੈ ਤਾਂ ਜ਼ਰੂਰ ਤੁਹਾਡੇ ਘਰ 'ਚ ਨਕਾਰਾਤਮਕ ਊਰਜਾ ਦਾ ਵਾਸ ਹੈ ਅਤੇ ਇਹ ਤੁਹਾਡੀ ਪੂਜਾ ਵਿੱਚ ਵਿਗਨ ਪੌਣ ਦਾ ਕੰਮ ਕਰਦੀ ਹੈ ਇਹ ਸ਼ਕਤੀਆਂ ਚਾਉਂਦੀਆਂ ਹਨ ਕਿ ਤੁਸੀਂ ਤੁਹਾਡੀ ਪੂਜਾ ਵਿੱਚ ਰੁਕਾਵਟ ਆਵੇ ਇਹਨਾਂ ਦੇ ਪ੍ਰਭਾਵ ਨਾਲ ਦੀਵਾ ਵਾਰ-ਵਾਰ ਬੁੱਝ ਜਾਂਦਾ ਹੈ ਜਾਂ ਫਿਰ ਦੀਵੇ ਦੀ ਬੱਤੀ ਪੂਰੀ ਨਹੀਂ ਚਲਦੀ ਇਸ ਸਭ ਤੋਂ ਬਚਣ ਲਈ ਤੁਹਾਨੂੰ ਸੱਚੇ ਮਨ ਨਾਲ ਭਗਵਾਨ ਦਾ ਸਿਮਰਨ ਕਰਨਾ ਚਾਹੀਦਾ ਹੈ ਜਦੋਂ ਵੀ ਤੁਸੀਂ ਦੀਵਾ ਜਗਾਓ ਭਗਵਾਨ ਅੱਗੇ ਪ੍ਰਾਰਥਨਾ ਕਰੋ ਕਿ ਤੁਹਾਡੇ ਆਸ-ਪਾਸ ਜਿੰਨੀ ਵੀ ਨਕਾਰਾਤਮਕ ਊਰਜਾ ਹੋਵੇ ਉਹ ਤੁਹਾਡੇ ਤੋਂ ਦੂਰ ਰਹੇ ਅਤੇ ਭਗਵਾਨ ਦੀ ਕਿਰਪਾ ਤੁਹਾਡੇ ਤੇ ਬਣੀ ਰਹੀ ਅਜਿਹੀਆਂ ਸ਼ਕਤੀਆਂ ਤੋਂ ਬਚਣ ਲਈ ਜਦੋਂ ਵੀ ਤੁਸੀਂ ਦੀਵਾ ਜਗੋ ਗੰਗਾ ਜਲ ਤੋਂ ਗੋਲ ਕੇ ਰਬਣਾ ਲਓ ਅਤੇ ਉਸ ਘੇਰੇ ਵਿੱਚ ਦੀਵੇ ਨੂੰ ਰੱਖੋ ਕਿਉਂਕਿ ਦੋਸਤੋ ਗੰਗਾ ਜਲ ਨੂੰ ਬਹੁਤ ਹੀ ਪਵਿੱਤਰ ਮੰਨਿਆ ਗਿਆ ਹੈ ਅਤੇ ਮਹਾਦੇਵ ਦਾ ਵਰਦਾਨ ਵੀ ਗੰਗਾ ਜਲ ਨੂੰ ਪ੍ਰਾਪਤ ਹੈ ਗੰਗਾ ਜਲ ਵਿੱਚ ਸਭ ਤੋਂ ਪਹਿਲਾਂ ਤਾਂ ਕੋਈ ਵੀ ਬੁਰੀ ਸ਼ਕਤੀ ਪ੍ਰਵੇਸ਼ ਨਹੀਂ ਕਰ ਸਕਦੀ ਇਸ ਲਈ ਗੰਗਾ ਜਲ ਕਦੇ ਖਰਾਬ ਨਹੀਂ ਹੁੰਦਾ ਅਤੇ ਹਰ ਤਰ੍ਹਾਂ ਦੀ ਪੁਰਜਨ ਸਕਾਰਾਤਮਕ ਊਰਜਾ ਵਿੱਚ ਬਦਲ ਜਾਂਦਾ ਹੈ ਜੇਕਰ ਤੁਸੀਂ ਗੰਗਾ ਜਲ ਤੋਂ ਬਣੇ ਗੋਲ ਘੇਰੇ ਵਿੱਚ ਦੀਵੇ ਨੂੰ ਰੱਖੋਗੇ ਤਾਂ ਇਹ ਤੁਹਾਡੀ ਪੂਜਾ ਵਿੱਚ ਕਿਸੇ ਵੀ ਸ਼ਕਤੀ ਨੂੰ ਅੜਿੱਕਾ ਨਹੀਂ ਬਣਨ ਦੇਵੇਗਾ ਅਤੇ ਕੋਈ ਵੀ ਨਕਾਰਾਤਮਕ ਸ਼ਕਤੀ ਤੁਹਾਡੇ ਦੀਵੇ ਨੂੰ 부ਝਾ ਨਹੀਂ ਸਕੇਗੀ ਤੁਸੀਂ ਨਿਰਵਿਗਨ ਆਪਣੀ ਪੂਜਾ ਸੰਪੰਨ ਕਰ ਪਾਉਗੇ ਅਤੇ ਦੇਵੀ ਸ਼ਕਤੀ ਦੀ ਤੁਹਾਡੇ ਜੀਵਨ ਵਿੱਚ ਆਪਣੀ ਕਿਰਪਾ ਤੇ ਆਸ਼ੀਰਵਾਦ ਬਣਾਈਆਂ ਰੱਖੇਗੀ ਤਾਂ ਦੋਸਤੋ ਅੱਜ ਦੀ ਜਾਣਕਾਰੀ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਜਾਣਕਾਰੀ ਦੇ ਨਾਲ ਤਦ ਤੱਕ ਲਈ ਆਪਣਾ ਖਿਆਲ ਰੱਖਣਾ ਧੰਨਵਾਦ ਦੋਸਤੋ ਇਸ ਸਾਰੀ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ ਜੋਤਿਸ਼ ਅਤੇ ਤਾਰਿਆਂ ਦੇ ਉਪਾਏ ਅਤੇ ਸਲਾਹਾਂ ਨੂੰ ਆਪਣੀ ਆਸਥਾ ਅਤੇ ਵਿਸ਼ਵਾਸ ਦੇ ਆਧਾਰ ਤੇ ਹੀ ਅਜ਼ਮੋ ਵੀਡੀਓ ਦਾ ਉਦੇਸ਼ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ ਇਸ ਸੰਦਰਭ ਵਿੱਚ ਅਸੀਂ ਕਿਸੇ ਪ੍ਰਕਾਰ ਦਾ ਕੋਈ ਦਾਵਾ ਨਹੀਂ ਕਰਦੇ ਮਿਲਦੇ ਹਾਂ ਅਗਲੀ ਵੀਡੀਓ 'ਚ ਤਦ ਤੱਕ ਲਈ ਆਪਣਾ ਖਿਆਲ ਰੱਖਣਾ ਧੰਨਵਾਦ